ਕੱਲ੍ਹ ਸਾਢੇ ਕੁ ਚਾਰ ਵਜੇ ਦੀ ਗੱਲ ਆ ਕਿ ਸਾਡੇ ਇੱਥੇ ਗੁਰਦੇਵ ਸਿੰਘ ਟ੍ਰੈਫਿਕ ਇੰਚਾਰਜ ਲੱਗੇ ਨੇ rahoo. ਉਹ ਰੂਟੀਨ ਦੀ ਤਰ੍ਹਾਂ ਆਪਣੀ ਚੈਕਿੰਗ ਕਰ ਰਹੇ ਸੀ ਤੇ ਇੱਕ ਮੋਟਰਸਾਈਕਲ ਦੇ ਦੋ ਸਵਾਰ ਆਏ, ਜਿਨ੍ਹਾਂ ਨੂੰ ਰੋਕ ਕੇ ਉਹਨੇ ਚੈੱਕ ਕਰਨ ਲਈ ਮਤਲਬ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਰੋਕਣ ਸਾਰ ਹੀ ਉਹਦੇ ਨਾਲ ਪਹਿਲਾਂ ਤੂੰ ਤੂੰ ਮੈਂ ਮੈਂ ਕੀਤੀ, ਕੁਝ ਮਿਸਬਿਹੇਵ ਕੀਤਾ ਤੇ ਉਸ ਤੋਂ ਬਾਅਦ ਉਹਨੇ ਧੱਕਾ ਮੁੱਕੀ ਕੀਤੀ ਤੇ ਜਦੋਂ ਇਹ ਆਪਣੇ ਆਪ ਨੂੰ ਸੰਭਲਣ ਲੱਗਾ ਤੇ ਉਹ ਮੋਟਰਸਾਈਕਲ ਦੇ ਅਹ, ਬਾਜ਼ਾਰ ਸਾਈਡ ਨੂੰ ਭੱਜ ਗਏ।
ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਕੋਈ ਹਥਿਆਰ ਜਿੱਦਾਂ ਸੀਗੇ ਤੇ ਹਥਿਆਰ, ਗੋਲੀ ਵੀ ਚੱਲੀ ਉੱਥੇ, ਕੋਈ ਇੱਦਾਂ ਦੀ ਗੱਲਬਾਤ ਹੋਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਨਾ ਕੋਈ ਗੋਲੀ ਚੱਲੀ ਹੈ, ਨਾ ਕੋਈ ਹਥਿਆਰ ਵਾਲੀ ਇਹਦੇ 'ਚ ਕੋਈ ਮੈਂਸ਼ਨ ਕਰਨ ਦੀ ਰਹਿ ਗਈ ਗੱਲ, ਨਾ ਕੋਈ ਇਹੋ ਜਿਹਾ ਇਨਸੀਡੈਂਟ ਵਾਪਰਿਆ ਆ। ਸਿਰਫ ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕਰਨ ਦੀ ਗੱਲ ਆਖੀ ਸੀ ਤੇ ਉਹ ਇ- ਇੰਨੀ ਗੱਲ ਤੋਂ ਤੈਸ਼ ਵਿੱਚ ਆ ਕੇ ਥੋੜ੍ਹਾ ਉਹਨਾਂ ਉਹਨੇ ਮਿਸਬਿਹੇਵ ਕੀਤਾ ਆ ਤੇ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਅਹ, ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੀ ਸੈਕਸ਼ਨਾਂ ਤਹਿਤ ਪਰਚਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਆ।
ਇਹ ਵੀ ਪਤਾ ਲੱਗਿਆ ਕਿ ASI ਤੇ ਜਿੱਦਾਂ ਹਮਲਾ ਕਰਨ ਦੀ ਕੋਸ਼ਿਸ਼ ਤੋਂ ਬਾਅਦ ASI ਥੋੜ੍ਹਾ ਜ਼ਖਮੀ ਵੀ ਹੋਇਆ ਸੀਗਾ।
ਉਹ ਜਦੋਂ ਤੋਂ ਜਾਣ ਲੱਗੇ, ਉਹਦੇ ਡਾਕੂਮੈਂਟ ਤੇ ਬਹਿਸ ਹੋ ਰਹੀ ਸੀ ਇਹਨਾਂ ਦੀ ਆਪਸ ਵਿੱਚ, ਉਸ ਵੇਲੇ ਜ਼ਰੂਰ ਉਹਦੇ ਅਹ, ਇਹਨਾਂ ਨੇ ਹੱਥ ਮਾਰਿਆ ਤੇ ਹੱਥ ਵਿੱਚ ਕੋਈ ਚੀਜ਼ ਸੀਗੀ ਫੜੀ ਹੋਈ ਜਿਹੜੀ ਉਹਦੇ ਨੱਕ ਦੇ ਉੱਪਰ ਲੱਗੀ, ਮਾੜੀ ਜਿਹੀ ਝਰੀਟ ਜਿਹੀ ਲੱਗੀ ਆ। ਉਹਦੀ ਐਮਐਲਆਰ ਕਟਵਾਤੀ ਆ ਡਾਕਟਰ ਸਾਹਿਬ ਦੇ ਕੋਲੋਂ ਤੇ ਜਿਹੜੀ ਬਣਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਜਾਏਗਾ ਸਭ ਕੁਝ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੱਦਾਂ ਕਿ ਜਿਹੜੇ ਕਿ ਵਾਹਨ ਆਉਂਦੇ ਹਨ, ਲੰਘਦੇ ਹਨ ਤੇ ਉਹਨਾਂ ਨੂੰ, ਰਾਹਗੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਰਾਹਗੀਰ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਪ੍ਰੋਪਰ ਆਪਣੇ ਡਾਕੂਮੈਂਟ ਕੋਲ ਰੱਖੋ। ਜੇ ਕੋਈ ਤੁਹਾਨੂੰ ਕਿਤੇ ਕਰਮਚਾਰੀ ਪੁਲਿਸ ਚੈਕਿੰਗ ਕਰਦੇ ਆ ਤਾਂ ਉਹਦੇ ਪ੍ਰੋਪਰ ਡਾਕੂਮੈਂਟ ਦਿਖਾਓ ਆਪਣੇ ਤੇ ਸਾਤੋਂ ਆਪਣਾ ਪ੍ਰੋਪਰ ਸਹਿਯੋਗ ਲੈਣ, ਲੋਕ ਸਾਨੂੰ ਸਹਿਯੋਗ ਦੇਣ ਇਹਦੇ ਵਿੱਚ।